ਬੱਸ ਖੜੀ ਹੈ ਜੀ, ਵੇਟ ਕਾਹਨੂੰ ਕਰਨਾ ਆਪਾਂ, ਬੱਸ ਖੜੀ ਆ ਤੇ ਫੁੱਲ ਹੋ ਗਿਆ ਜੀ।
ਇੱਥੇ ਮੇਰੀ ਇੰਟਰਨਸ਼ਿਪ ਹੈ, ਮੈਂ ਰੋਜ਼ ਅਪ ਡਾਊਨ ਕਰਦੀ ਹਾਂ ਲੁਧਿਆਣਾ ਤੋਂ ਚੰਡੀਗੜ੍ਹ। ਸਵੇਰੇ ਸੱਤ ਵਜੇ ਮੈਂ ਬੱਸ ਦੇ ਵਿੱਚ ਬਹਿ ਜਾਂਦੀ ਹਾਂ ਅਤੇ ਉੱਥੋਂ ਮੈਂ ਸਿਰਫ ਇੰਨੀ ਜਲਦੀ ਇੰਟਰਨਸ਼ਿਪ ਤੋਂ ਸਿਰਫ ਚਾਰ ਵਜੇ ਛੁੱਟੀ ਇੰਨੀ ਜਲਦੀ ਕਰਕੇ ਆਉਂਦੀ ਹਾਂ ਕਿਤੇ ਮੇਰੀ ਬੱਸ ਨਾ ਲੇਟ ਹੋ ਜੇ। ਅਤੇ ਆਉਣ ਤੋਂ ਬਾਅਦ ਵੀ ਮੈਨੂੰ ਬੱਸ ਦੇ ਵਿੱਚ ਬੈਠਣ ਦੀ ਸੀਟ ਨਹੀਂ ਮਿਲਦੀ। ਲਗਾਤਾਰ ਮੈਂ ਤਿੰਨ ਚਾਰ ਦਿਨ ਖੜ੍ਹੇ ਹੋ ਕੇ ਹੀ ਗਈ ਹਾਂ। ਮੈਂ ਮੰਨਦੀ ਹਾਂ ਜਿਹੜਾ ਫੈਸਲਾ ਲਿਆ ਫਿਫਟੀ ਸਿਕਸ ਪੈਸੇਂਜਰਸ ਦਾ ਲੈ ਕੇ ਜਾਣਾ, ਉਹ ਸੇਫਟੀ ਲਈ ਲਿਆ ਵਾ, ਪਰ ਤੁਸੀਂ ਹੋਰਾਂ ਨੂੰ ਤਾਂ ਦੇਖੋ। ਇਹ ਫੈਸਲਾ ਉਹਨਾਂ ਦਾ ਬਿਲਕੁਲ ਠੀਕ ਹੈ, ਮੈਂ ਉਹ ਫੈਸਲੇ ਦੇ ਹੱਕ ਦੇ ਵਿੱਚ ਆ, ਪਰ ਇਹ ਹੈ ਕਿ ਬੱਸਿਸ ਹੋਰ ਕਰਨ ਨਾ, ਹੋਰ ਬੱਸਿਸ ਤਾਂ ਸਾਨੂੰ ਪ੍ਰੋਵਾਈਡ ਕਰਨ ਵੀ ਸਾਨੂੰ ਤਾਂ ਨਾ ਖੱਜਲ ਖੁਆਰ ਹੋਣਾ ਪਵੇ। ਇੱਕ ਤਾਂ ਕੰਮ ਕਰਕੇ ਆਉਂਦੇ ਹਾਂ, ਉੱਪਰੋਂ ਘਰ ਜਾਣਾ ਹੁੰਦਾ ਵੀ ਨੌ ਨੌ ਦਸ ਦਸ ਵਜੇ ਰਾਤ ਨੂੰ ਘਰ ਪਹੁੰਚਦੇ ਹਾਂ।
घंटा हो गया ਵੀਰੇ ठाड़े।
ਜਾਣਾ ਕਿੱਥੇ ਤੁਸੀਂ?
हमें खमानो जाने है बरेली से, हमें अड़तीस साल हो गए खमानो रहा था।
ਸਪੋਰਟਰ ਸਾਹਿਬ ਬਿਲਕੁਲ ਸਹੀ ਹੈ ਇਹ। ਜਿਸ ਟਾਈਮ ਬੱਸ ਪੂਰੀ ਭਰੀ ਹੁੰਦੀ ਆ, ਦੇਖੋ ਡਰਾਈਵਰ ਨੇ ਗੱਡੀ ਚਲਾਉਣੀ ਆ, ਕੰਡਕਟਰ ਨੇ ਟਿਕਟਾਂ ਕੱਟਣੀਆਂ, ਉਹਨੂੰ ਗੱਡੀ ਦੇ ਵਿੱਚ ਘੁੰਮਣ 'ਚ ਵੀ ਦਿੱਕਤ ਆਉਂਦੀ ਆ। ਦੂਜੀ ਗੱਲ, ਰੋਡ ਦੇ ਉੱਤੇ ਡਰਾਈਵਰ ਨੂੰ ਬ੍ਰੇਕ ਲਾਉਣੀ ਪੈਂਦੀ ਆ ਤਾਂ ਉਹਦੇ ਉੱਤੇ ਵੀ ਸਵਾਰੀਆਂ ਗਿਰਦੀਆਂ ਹੋਣਗੀਆਂ। ਬੱਸਾਂ ਦੇ ਵਿੱਚ ਲੇਡੀਜ਼ ਇਸ ਤਰ੍ਹਾਂ ਭੱਜਦੀਆਂ ਸੀ ਸਰਕਾਰੀ ਬੱਸ ਵੱਲ ਨੂੰ ਵੀ ਉਹਨਾਂ ਦੀਆਂ ਸੱਟ ਫੇਟ ਵੀ ਲੱਗਦੀ ਸੀ, ਲੱਤਾਂ ਬਾਹਾਂ ਵੀ ਟੁੱਟੀਆਂ ਹੋਣਗੀਆਂ। ਤੇ ਬਾਕੀ ਉਹਦੇ ਵਿੱਚ ਜੈਂਟਸ ਨੂੰ ਵੀ ਪੂਰੀ ਪ੍ਰੋਬਲਮ ਆਈ ਆ, ਕਿਉਂਕਿ ਉਹ ਸਰਕਾਰੀ ਬੱਸ ਦੇ ਵਿੱਚ ਚੜ੍ਹ ਨਹੀਂ ਸਕਦਾ।
ਹਾਂ, ਜੇ ਫੈਸਲਾ ਹੈਗਾ ਚਲੋ ਕੋਈ ਨਾ, ਲੇਕਿਨ ਇਹ ਤੇ ਬੱਸਾਂ ਵਧਾ ਦੇਣ ਫਿਰ।
ਹਾਂਜੀ, ਬੱਸ ਆਉਂਦੀ ਨਹੀਂ ਹੈਗੀ। ਬੱਸ ਜੇ ਆਉਂਦੀ ਵੀ ਤਾਂ ਭਰ ਜਾਂਦੀ ਆ, ਉਹ ਉਲਟਾ ਸਵਾਰੀਆਂ ਜ਼ਿਆਦਾ ਹੀ ਹੋ ਜਾਂਦੀਆਂ, ਉਹਦੇ 'ਚ ਜਗ੍ਹਾ ਹੀ ਨਹੀਂ ਹੁੰਦੀ ਹੈਗੀ ਜੀ ਜਾਣ ਨੂੰ। ਹੁਣ ਵੀ ਦੇਖ ਲਓ, ਤੁਹਾਡੇ ਸਾਹਮਣੇ ਭਰ ਕੇ ਗਈ ਆ ਬੱਸ। ਬੱਸਾਂ ਹੁਣ ਲੱਗਦੀਆਂ ਨਹੀਂ, ਉਹ ਖੜੀਆਂ ਨੇ, ਕਹਿੰਦੇ ਟਾਈਮ ਨਾਲ ਲੱਗਣਗੀਆਂ, ਸਵਾ ਛੇ ਲੱਗੂਗੀ।
Jagbani ਪੰਜਾਬ ਕੇਸਰੀ ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਰੋਡਵੇਜ਼ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੇਕਰ ਬੱਸ ਦੇ ਵਿੱਚ ਬਵੰਜਾ ਸੀਟਾਂ ਨੇ ਤਾਂ ਬਵੰਜਾ ਯਾਤਰੀਆਂ ਨੂੰ ਹੀ ਉਹ ਆਪਣੇ ਨਾਲ ਲੈ ਕੇ ਜਾਣਗੇ, ਬਾਕੀਆਂ ਨੂੰ ਨਹੀਂ ਲੈ ਕੇ ਜਾਣਗੇ। ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਲੋਕ ਜਿਹੜੇ ਹੈਗੇ ਨੇ ਉਹ ਖੱਜਲ ਖੁਆਰ ਹੁੰਦੇ ਪਏ ਨੇ। ਚੰਡੀਗੜ੍ਹ I S B T ਤਰਤਾਲੀ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਹ ਜੋ ਜਨਤਾ ਹੈਗੀ ਹੈ, ਪੈਸੰਜਰ ਨੇ, ਇਹਨਾਂ ਨੇ ਜਾਣਾ ਸੀ ਤਾਂ ਹੁਣੇ-ਹੁਣੇ ਇੱਕ ਜਿਹੜੀ ਬੱਸ ਹੈ, ਆ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਉਹੀ ਬੱਸ ਹੈ ਜਿਹੜੀ ਹੁਣੇ-ਹੁਣੇ ਇੱਥੋਂ ਰਵਾਨਾ ਹੋਈ ਹੈ। ਜਿਹੜਾ ਇਹਦਾ ਰੂਟ ਹੈ ਉਹ ਹੈਗਾ ਫਿਰੋਜ਼ਪੁਰ, ਅਬੋਹਰ, ਮੁਕਤਸਰ, ਪੱਟੀ, ਮੋਗਾ, ਜਗਰਾਉਂ, ਲੁਧਿਆਣਾ, ਇੱਥੇ ਜਾਣਾ ਸੀਗਾ। ਚੰਡੀਗੜ੍ਹ ਤੋਂ ਇੱਕ ਬੱਸ ਹੁਣੇ-ਹੁਣੇ ਰਵਾਨਾ ਹੋਈ ਹੈ। ਤਾਂ ਤੁਸੀਂ ਦੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਜਿਹੜੇ ਹੈਗੇ ਨੇ ਜ਼ਿਲ੍ਹੇ ਇਸਨੇ ਕ੍ਰਾਸ ਕਰਨੇ ਸਨ ਤੇ ਜਿਹੜੇ ਪੈਸੰਜਰ ਨੇ ਉਹ ਇੱਥੇ ਖੜੇ ਨੇ, ਪਰ ਜਿਹੜੇ ਬੱਸ ਵਾਲੇ ਨੇ, ਬੱਸ ਚਾਲਕ ਨੇ, ਉਹਨਾਂ ਨੇ ਆਪਣੀ ਜਿਹੜੀ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਚਾਰ ਪੰਜ ਸਵਾਰੀਆਂ ਲੈ ਕੇ ਵੀ ਗਏ ਨੇ ਜੋ ਕਿ ਖੜ੍ਹ ਕੇ ਗਈਆਂ ਨੇ, ਪਰ ਉਸ ਤੋਂ ਬਾਅਦ ਉਹਨਾਂ ਨੇ ਮਨਾ ਕਰ ਦਿੱਤਾ। ਜਿਹੜੇ ਇੰਨੇ ਯਾਤਰੀ ਨੇ ਇੱਥੇ ਉਸੇ ਤਰ੍ਹਾਂ ਹੀ ਖੜੇ ਨੇ, ਇੱਥੇ ਜਾ ਨਹੀਂ ਪਾਏ ਕਿਉਂਕਿ ਬੱਸ ਵਾਲਿਆਂ ਨੇ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਦੋ ਚਾਰ ਨੂੰ ਇਜਾਜ਼ਤ ਦਿੱਤੀ ਸੀ ਕਿ ਉਹ ਬੱਸ ਦੇ ਵਿੱਚ ਖੜ੍ਹ ਕੇ ਜਾ ਸਕਦੇ ਨੇ, ਕਿਉਂਕਿ ਫੈਸਲਾ ਜਿਹੜਾ ਹੈਗਾ ਵਾ ਪੰਜਾਬ ਰੋਡਵੇਜ਼ ਦੇ ਜਿਹੜੇ ਇੰਪਲਾਈ ਹੈਗੇ ਨੇ, ਉਹਨਾਂ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਬਵੰਜਾ ਸੀਟਾਂ ਨੇ ਤਾਂ ਬਵੰਜਾ ਪੈਸੇਂਜਰ ਹੀ ਇੱਕ ਬੱਸ ਦੇ ਵਿੱਚ ਸਫ਼ਰ ਕਰ ਸਕਦੇ ਨੇ। ਤਾਂ ਹੁਣ ਜਿਹੜੀ ਸਥਿਤੀ ਬਣੀ ਹੋਈ ਹੈ, ਉਸ ਦੀ ਜਿਹੜੀ ਸਾਫ਼ ਪ੍ਰਤੱਖ ਜਿਹੜੀ ਫੋਟੋ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਯਾਤਰੀਆਂ ਦਾ ਕੀ ਹਾਲ ਹੈ। ਠੰਡ ਦਾ ਸਮਾਂ ਹੈ ਤੇ ਯਾਤਰੀ ਜਿਨ੍ਹਾਂ ਦੇ ਵਿੱਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਛੋਟੀ ਉਮਰ ਦੇ ਬੱਚੇ ਵੀ ਹੈਗੇ ਨੇ, ਤਾਂ ਉਹਨਾਂ ਨੂੰ ਜਿਹੜੀ ਦਿੱਕਤ ਆ ਰਹੀ ਹੈ ਤੁਸੀਂ ਦੇਖ ਸਕਦੇ ਹੋ। ਹੁਣ ਜਿਵੇਂ ਇੱਕ ਅਗਲੀ ਬੱਸ ਆਈ ਹੈ ਇੱਥੇ ਜਿਹੜੀ ਲੱਗੇਗੀ, ਜੋ ਕਿ ਚੰਡੀਗੜ੍ਹ ਤੋਂ ਮੋਗਾ, ਪੱਟੀ, ਮੁਕਤਸਰ ਇਧਰਲੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਯਾਤਰੀ ਉਹਨਾਂ ਨੂੰ ਲਿਜਾਣ ਦੇ ਲਈ ਆਈ ਹੈ। ਤਾਂ ਹੁਣ ਤੁਸੀਂ ਆਪ ਦੇਖੋ ਕਿ ਕਿਵੇਂ ਜਿਹੜੇ ਯਾਤਰੀ ਨੇ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ ਤਾਂ ਜੋ ਉਹਨਾਂ ਨੂੰ ਮੌਕੇ ਤੇ ਸੀਟ ਮਿਲ ਜੇ, ਬੈਠ ਕੇ ਜਾਣ, ਖੜ੍ਹ ਕੇ ਜਾਣ ਦੀ ਸੁਵਿਧਾ ਜਿਹੜੀ ਹੈਗੀ ਹੈ ਉਹ ਬੰਦ ਕਰ ਦਿੱਤੀ ਗਈ ਹੈ। ਤੁਸੀਂ ਆਪ ਦੇਖੋ ਕਿਵੇਂ ਇਹ ਜਿਹੜੇ ਲੋਕ ਨੇ ਬੱਸ ਨੂੰ ਚਿਮੜੇ ਹੋਏ ਨੇ, ਜਿਵੇਂ ਕੀੜੀਆਂ ਚਿਮੜ ਜਾਂਦੀਆਂ ਨੇ ਕਿਸੇ ਮਿੱਠੇ ਨੂੰ, ਇਸ ਤਰ੍ਹਾਂ ਇਹ ਬੱਸ ਨੂੰ ਚਿਮੜੇ ਹੋਏ ਨੇ। ਪਰ ਅਜਿਹੇ ਦੇ ਵਿੱਚ ਇਹਨਾਂ ਨੂੰ ਵੀ, ਜਿਹੜੇ ਯਾਤਰੀ ਨੇ, ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਤੁਹਾਡੇ ਨਾਲ ਕੋਈ ਹਾਦਸਾ ਨਾ ਹੋ ਜਾਵੇ, ਕਿਉਂਕਿ ਜਦੋਂ ਬੱਸ ਬੈਕ ਕਰਕੇ ਲਗਾਉਣੀ ਹੁੰਦੀ ਹੈ ਤਾਂ ਕਈ ਵਾਰੀ ਹਾਦਸੇ ਵੀ ਵਾਪਰਦੇ ਨੇ। ਅਜਿਹੇ ਦੇ ਵਿੱਚ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਹੁਣ ਤੁਸੀਂ ਤਾਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਲੋਕ ਨੇ ਉਹ ਬੱਸ ਦੇ ਵਿੱਚ ਚੜ੍ਹਦੇ ਦਿਖਾਈ ਦੇ ਰਹੇ ਨੇ। ਪਿੱਛੇ ਵਾਲਾ ਦਰਵਾਜ਼ਾ ਵੀ ਜਿਹੜਾ ਹੈਗਾ ਵਾ ਉਹ ਹੁਣ ਖੁੱਲ੍ਹਿਆ। ਜੋ ਅੰਦਰੋਂ ਡਰਾਈਵਰ ਹੈ, ਕੰਡਕਟਰ ਹੈ, ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਪਿਆ, ਉਸ ਨੂੰ ਵੀ ਮੌਕਾ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਹਰ ਇੱਕ ਵਿਅਕਤੀ ਚਾਹੁੰਦਾ ਕਿ ਸਮੇਂ ਸਿਰ ਅਸੀਂ ਘਰੇ ਵਾਪਸ ਜਾਈਏ। ਤਸਵੀਰ ਤੁਹਾਨੂੰ ਅਸੀਂ ਸਾਫ਼ ਦਿਖਾ ਰਹੇ ਹਾਂ ਕਿ ਆਲਮ ਕੀ ਹੈ ਜਿਹੜਾ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਜੋ ਬਣ ਚੁੱਕਿਆ ਹੈ, ਕਿਉਂਕਿ ਜਿਹੜੇ ਰੋਡਵੇਜ਼ ਦੇ ਅਧਿਕਾਰੀ ਹੈਗੇ ਨੇ, ਜਿਹੜੇ ਡਰਾਈਵਰ ਨੇ, ਜਿਹੜੇ ਕੰਡਕਟਰ ਨੇ, ਜਿਹੜੀ ਇਹਨਾਂ ਦੀ ਯੂਨੀਅਨ ਹੈਗੀ ਹੈ ਪੰਜਾਬ ਲੈਵਲ ਦੀ, ਉਹਨਾਂ ਨੇ ਐਲਾਨ ਕੀਤਾ ਹੈ ਕਿ ਬੱਸਾਂ ਦੀ ਜਿਹੜੀ ਤਾਦਾਦ ਹੈ ਉਹ ਵਧਾਉਣੀ ਚਾਹੀਦੀ ਹੈ। ਇਸੇ ਕਰਕੇ ਇਸੇ ਇਸੇ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ, ਕਿਉਂਕਿ ਹਾਦਸੇ ਵਾਪਰਦੇ ਨੇ ਜਦੋਂ ਯਾਤਰੀ ਬੈਠ ਕੇ ਖੜ੍ਹ ਕੇ ਜਾਂਦੇ ਨੇ ਤਾਂ ਹਾਦਸੇ ਵਾਪਰਦੇ ਨੇ, ਜਾਂ ਅਸੀਂ ਆਪ ਵੀ ਇਸ ਗੱਲ ਦੇ ਗਵਾਹ ਹੈਗੇ ਹਾਂ। ਤਾਂ ਕਈ ਵਾਰੀ ਕੰਡਕਟਰ ਨੂੰ ਵੀ ਦੋ ਚਾਰ ਹੋਣਾ ਪੈਂਦਾ ਪੈਸੰਜਰਸ ਦੇ ਨਾਲ। ਕਈ ਵਾਰ ਮਾਹੌਲ ਹੋਰ ਤਰ੍ਹਾਂ ਦਾ ਬਣ ਜਾਂਦਾ ਹੈ ਕਿ ਉਹ ਸਾਨੂੰ ਬੱਸ 'ਤੇ ਤਾਂ ਚੜ੍ਹਾ ਲਿਆ ਪਰ ਅੰਦਰ ਬੈਠਣ ਦੀ ਜਗ੍ਹਾ ਨਹੀਂ ਹੈਗੀ। ਉਹਨਾਂ ਚੀਜ਼ਾਂ ਦੇ ਮੱਦੇਨਜ਼ਰ ਜਾਂ ਜਿਹੜੇ ਕਾਨੂੰਨ ਹੈਗੇ ਨੇ ਜਾਂ ਟ੍ਰੈਫਿਕ ਨਿਯਮ ਹੈਗੇ ਨੇ, ਉਹਨਾਂ ਦੇ ਮੱਦੇਨਜ਼ਰ ਜਿਹੜੇ ਪੰਜਾਬ ਰੋਡਵੇਜ਼ ਦੇ ਜਿਹੜੇ ਇੰਪਲਾਈ ਹੈਗੇ ਨੇ, ਬੱਸ ਕੰਡਕਟਰ ਹੈਗੇ ਨੇ, ਡਰਾਈਵਰ ਹੈਗੇ ਨੇ, ਉਹਨਾਂ ਦੀ ਜਿਹੜੀ ਯੂਨੀਅਨ ਹੈ ਉਹਨਾਂ ਨੇ ਐਲਾਨ ਕੀਤਾ ਕਿ ਬਵੰਜਾ ਸੀਟਾਂ ਜਿੰਨੀਆਂ ਵੀ ਹੈਗੀਆਂ ਉਨੇ ਹੀ ਪੈਸੰਜਰ ਬੈਠਣਗੇ, ਉਸ ਤੋਂ ਵੱਧ ਨਹੀਂ ਬੈਠ ਸਕਦੇ। ਹੁਣ ਇਹ ਦੇਖੋ ਤੁਸੀਂ ਬਾਕੀ ਦੇ ਇਹ ਬਜ਼ੁਰਗ ਬਜ਼ੁਰਗ ਜੋੜਾ ਆ ਰਿਹਾ, ਇਹ ਹੁਣ ਕਿਵੇਂ ਜਾਏਗਾ, ਇਹ ਸਭ ਤੋਂ ਵੱਡਾ ਸਵਾਲ ਹੈ। ਠੀਕ ਹੈ, ਜਿਹੜੀ ਇਹ ਬੱਸ ਹੈਗੀ ਹੈ ਇਹਨਾਂ ਨੇ ਅਲਾਉ ਕਰ ਦਿੱਤਾ ਕਿ ਤੁਸੀਂ ਜਿੰਨੇ ਵੀ ਯਾਤਰੀ ਖੜ੍ਹ ਕੇ ਜਾਣ ਦੇ ਇੱਛੁਕ ਹੈਗੇ ਹੋ ਤੁਸੀਂ ਜਾ ਸਕਦੇ ਹੋ, ਪਰ ਜਿਹੜੇ ਪਿੱਛੇ ਖੜ੍ਹੇ ਨੇ, ਪਿਛਲੀ ਸੀਟ ਤੁਸੀਂ ਪਿਛਲੀ ਵਾਰੀ ਦੇਖੋ, ਉਹ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਹੋ ਰਹੇ ਨੇ। ਫਿਰ ਗਾਂਹ ਜਾ ਕੇ ਕਲੈਸ਼ ਹੋਵੇਗਾ ਇਹਨਾਂ ਦਾ ਆਪਸ ਦੇ ਵਿੱਚ, ਹੋ ਸਕਦਾ ਕੰਡਕਟਰ ਦੇ ਨਾਲ ਹੋ ਜੇ, ਹੋ ਸਕਦਾ ਯਾਤਰੀਆਂ ਦੇ ਨਾਲ ਹੋ ਜਾਏ, ਹੋ ਸਕਦਾ ਕੋਈ ਰੱਬ ਨਾ ਕਰੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਜ਼ਿੰਮੇਦਾਰ ਕੌਣ ਹੈ? ਇਹ ਸਾਰੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਲੈਣਾ ਬਹੁਤ ਜ਼ਰੂਰੀ ਹੈ ਕਿ ਆਖਿਰ ਇਹ ਸਿਲਸਿਲਾ ਕਦੋਂ ਤੱਕ ਚੱਲੇਗਾ, ਕਿਉਂਕਿ ਪੱਕੇ ਤੌਰ ਤੇ ਹੀ ਜਿਹੜੇ ਹੁਣ ਤੁਸੀਂ, ਮੈਂ ਤੁਹਾਨੂੰ ਇਹ ਇਧਰਲੀ ਤਸਵੀਰ ਵੀ ਦਿਖਾ ਦਿੰਦਾ। ਇੱਥੇ ਹੁਣ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੁਝ ਜਿਹੜੇ ਯਾਤਰੀ ਨੇ ਉਹਨਾਂ ਨੂੰ ਉਤਰਨ ਦੇ ਲਈ ਕਿਹਾ ਜਾ ਰਿਹਾ ਹੈ ਤੇ ਜਿਹੜਾ ਬਾਰੀ ਹੈ ਉਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੱਚੇ ਜਿਹੜੇ ਹੈਗੇ ਨੇ, ਤੁਸੀਂ ਉਹ ਦੇਖ ਸਕਦੇ ਹੋ, ਬੱਚੇ ਗੋਦੀ ਚੁੱਕੇ ਹੋਏ ਨੇ, ਇੱਕ ਬੱਚਾ ਨਾਲ ਹੈ, ਤਾਂ ਇੱਕ ਬੱਚਾ ਜਿਹੜਾ ਹੈਗਾ ਵਾ, ਜਿਹੜੇ ਉਹਨਾਂ ਦੇ ਮੈਡਮ ਨੇ, ਘਰ ਦੇ ਨੇ, ਉਹਨਾਂ ਨੇ ਇੱਕ ਬੱਚਾ ਆਪਣੇ ਗੋਦੀ ਚੁੱਕਿਆ ਹੋਇਆ। ਤੇ ਇਹ ਜੇ ਅਜਿਹੇ ਮਾਹੌਲ ਦੇ ਵਿੱਚ ਕਿਵੇਂ ਲੋਕ ਸਰਵਾਈਵ ਕਰਨਗੇ? ਠੰਡ ਦਾ ਮਾਹੌਲ ਹੈ, ਠੀਕ ਹੈ, ਕਿਵੇਂ ਲੋਕ ਖੜ ਕੇ ਜਾ ਰਹੇ ਨੇ। ਹੁਣ ਤੁਸੀਂ ਦੇਖੋ, ਜੋ ਡਰਾਈਵਰ ਹੈ ਉਹ ਉਹ ਉਸਨੇ ਬਾਰੀ ਜਿਹੜੀ ਹੈਗੀ ਹੈ ਉਹ ਬੰਦ ਕਰ ਲਈ ਹੈ, ਤੁਹਾਡੇ ਸਾਹਮਣੇ ਹੈ, ਕਿਉਂਕਿ ਐਲਾਨ ਕੀਤਾ ਹੋਇਆ ਹੈ ਸਾਰੇ ਪੰਜਾਬ ਰੋਡਵੇਜ਼ ਦੇ ਅਧਿਕਾਰੀ ਜਿਹੜੇ ਹੈਗੇ ਨੇ ਉਹਨਾਂ ਦੀ ਯੂਨੀਅਨ ਦੇ ਵੱਲੋਂ ਜਿਹੜਾ ਐਲਾਨ ਕੀਤਾ ਕਿ ਬਵੰਜਾ ਸੀਟਾਂ ਹੈਗੀਆਂ ਨੇ ਜਾਂ ਜਿੰਨੀਆਂ ਵੀ ਸੀਟਾਂ ਹੈਗੀਆਂ ਨੇ ਬੱਸ ਦੇ ਵਿੱਚ, ਓਨੇ ਹੀ ਯਾਤਰੀ ਸਫ਼ਰ ਕਰ ਸਕਦੇ ਨੇ, ਉਸ ਤੋਂ ਜ਼ਿਆਦਾ ਨਹੀਂ ਕਰ ਸਕਦੇ। ਹੁਣ ਜਿਹੜੀ ਪਿਛਲੀ ਬਾਰੀ ਹੈ ਉਸ ਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹੁਣ ਸਵਾਲ ਇਹ ਹੈ ਕਿ ਜਿਹੜੇ ਬਜ਼ੁਰਗ ਨੇ ਉਹ ਕਿਵੇਂ ਇੱਥੇ, ਉਹਨਾਂ ਦਾ ਟਾਈਮ ਜਿਹੜਾ ਹੈਗਾ ਖਰਾਬ ਹੋਵੇਗਾ, ਇੱਕ ਘੰਟਾ ਦੋ ਘੰਟੇ ਹੋ ਸਕਦਾ, ਉਤੋਂ ਠੰਡ ਪੈ ਰਹੀ ਹੈ, ਤਾਂ ਉਹ ਕਿਵੇਂ ਕਿਹੜੇ ਟਾਈਮ ਆਪਣੇ ਘਰਾਂ ਨੂੰ ਪਹੁੰਚਣਗੇ? ਕਈ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੇ ਅੱਗੇ ਪਿੰਡਾਂ ਦੇ ਵੱਲ ਰਵਾਨਾ ਹੋਣਾ ਹੁੰਦਾ, ਤਾਂ ਉਹ ਕਿਵੇਂ ਆਪਣੇ ਟਾਈਮ ਸਿਰ ਘਰ ਪਹੁੰਚਣਗੇ? ਕਿਉਂਕਿ ਚੰਡੀਗੜ੍ਹ ਤੋਂ ਜਾ ਕੇ ਜੇਕਰ ਕਿਸੇ ਨੇ ਮੁਕਤਸਰ ਵਾਲੀ ਸਾਈਡ ਜਾਣਾ, ਅਬੋਹਰ ਵਾਲੀ ਸਾਈਡ ਜਾਣਾ, ਫਿਰੋਜ਼ਪੁਰ, ਪੱਟੀ, ਮੋਗਾ, ਜਗਰਾਉਂ, ਲੁਧਿਆਣਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਇਹ ਜਿਹੜੀ ਹੈਗੀ ਆ ਬੱਸ ਕ੍ਰਾਸ ਹੋ ਕੇ ਜਾਵੇਗੀ, ਜਾਂ ਜਿਹੜਾ ਅਖੀਰਲਾ ਆਪਾਂ ਸਟੇਸ਼ਨ ਵੀ ਕਰੀਏ ਕਹੀਏ ਤਾਂ ਹੋ ਸਕਦਾ ਫਿਰੋਜ਼ਪੁਰ ਹੀ ਹੋਵੇ। ਤਾਂ ਜਿੰਨੇ ਵੀ ਸਵਾਰੀਆਂ ਹੈਗੀਆਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਖੱਜਲ ਹੋਣਗੀਆਂ। ਤਾਂ ਹੁਣ ਸਵਾਲ ਜਿਹੜਾ ਹੈਗਾ ਉਹ ਯੂਨੀਅਨ ਨੂੰ ਹੀ ਪਹਿਲੇ ਨੰਬਰ ਤੇ ਹੁੰਦਾ ਜਾਪਦਾ ਹੈ ਕਿ ਜਿਹੜਾ ਉਹਨਾਂ ਨੇ ਫੈਸਲਾ ਲਿਆ, ਤਾਂ ਹੁਣ ਜਿਹੜੀਆਂ ਸਵਾਰੀਆਂ ਨੇ ਉਹਨਾਂ ਦਾ ਕੀ ਬਣੇਗਾ, ਉਹ ਕਿਵੇਂ ਆਪਣੇ ਘਰਾਂ ਨੂੰ ਟਾਈਮ ਸਿਰ ਪਹੁੰਚਣਗੀਆਂ, ਤਾਂ ਉਹਨਾਂ ਦਾ ਕੀ ਕਸੂਰ ਹੈ? ਇੱਕ ਵੱਡਾ ਸਵਾਲ ਹੈ, ਕਿਉਂਕਿ ਪੰਜਾਬ ਰੋਡਵੇਜ਼ ਦੇ ਜਿਹੜੇ ਜੀ ਐਮ ਨੇ ਉਹਨਾਂ ਦੇ ਨਾਲ ਵੀ ਮੇਰੀ ਫੋਨ ਤੇ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਕਿਹਾ ਕਿ ਇਹ ਫੈਸਲਾ ਠੀਕ ਨਹੀਂ ਹੈਗਾ, ਪਰ ਹੋ ਸਕਦਾ ਕਿ ਜਿਹੜੇ ਯੂਨੀਅਨ ਦੇ ਪੰਜਾਬ ਰੋਡਵੇਜ਼ ਯੂਨੀਅਨ ਦੇ ਜਿਹੜੇ ਮੈਂਬਰ ਹੈਗੇ ਨੇ ਉਹਨਾਂ ਨੇ ਕੁਝ ਅਜਿਹੀਆਂ ਚੀਜ਼ਾਂ ਨੋਟਿਸ ਕੀਤੀਆਂ ਹੋਣ ਜਿਨ੍ਹਾਂ ਦੇ ਮੱਦੇਨਜ਼ਰ ਉਹਨਾਂ ਨੂੰ ਇਹ ਫੈਸਲਾ ਲੈਣਾ ਪਿਆ, ਤਾਂ ਹੋ ਸਕਦਾ ਉਹ ਆਪਣੀ ਥਾਂ ਤੇ ਠੀਕ ਹੋਣ। ਪਰ ਇਹਨਾਂ ਚੀਜ਼ਾਂ ਨੂੰ ਸੋਲਵ ਆਊਟ ਕਰਨ ਦੇ ਲਈ ਉਹਨਾਂ ਨੇ ਮੇਰੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਇੱਕ ਬੈਠਕ ਹੋਵੇਗੀ ਵੱਡੇ ਅਧਿਕਾਰੀਆਂ ਦੀ, ਉਹ ਹੋਣੀ ਜ਼ਰੂਰੀ ਹੈ, ਉਸ ਤੋਂ ਬਾਅਦ ਹੀ ਜਿਹੜਾ ਗ੍ਰੀਵੀਐਂਸਸ ਜਿਹੜੇ ਹੈਗੇ ਨੇ ਉਹਨਾਂ ਦਾ ਨਿਪਟਾਰਾ ਹੋ ਸਕਦਾ ਹੈ। ਤਸਵੀਰਾਂ ਅਸੀਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਕਿਵੇਂ ਜਿਹੜੇ ਲੋਕ ਖੱਜਲ ਹੋ ਰਹੇ ਨੇ। ਹਾਲੇ ਵੀ ਕੁਝ ਲੋਕਾਂ ਨੂੰ ਆਸ ਹੈਗੀ ਹੈ ਕਿ ਸ਼ਾਇਦ ਉਹਨਾਂ ਨੂੰ ਬੈਠਣ ਦੀ ਆਗਿਆ ਦੇ ਦਿੱਤੀ ਜਾਵੇਗੀ। ਸੋ ਕੁਝ ਯਾਤਰੀ ਨੇ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰ ਉਹਨਾਂ ਦਾ ਕੀ ਕਹਿਣਾ ਇਸ ਮਸਲੇ ਨੂੰ ਲੈ ਕੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਸਿੰਘ ਗਿੱਲ ਪਿੰਡ ਤੋਂ ਜੀ, ਲੁਧਿਆਣੇ ਤੋਂ।
ਤੇ ਹੁਣ ਤੁਸੀਂ ਬੱਸ ਦਾ ਵੇਟ ਕਰਦੇ ਪਏ ਸੀਗੇ?
ਬੱਸ ਖੜੀ ਹੈ ਜੀ, ਵੇਟ ਕਾਹਨੂੰ ਕਰਨਾ ਮਾ, ਬੱਸ ਖੜੀ ਆ ਤੇ ਫੁੱਲ ਹੋ ਗਿਆ ਜੀ। ਤੇ ਆਧਾਰ ਕਾਰਡ ਸਿਸਟਮ ਆ ਜੀ, ਤੇ ਜੇ ਸਹੂਲਤ ਦਿੰਦੇ ਹੋ ਤਾਂ ਸਭੀ ਨੂੰ, ਸਾਰਿਆਂ ਨੂੰ ਦੇਣੀ ਚਾਹੀਦੀ ਹੈ ਜੀ। ਤੋ ਇਹ ਨਹੀਂ ਵੀ ਫੈਮਿਲੀ ਲੰਘ ਗਈ ਆ ਤਾਂ ਇੱਥੇ ਮੁੰਡੇ ਇਕੱਲੇ ਖੜ੍ਹੇ ਰਹਿ ਗਏ ਜਾਂ ਪਰਿਵਾਰ।
ਅੱਛਾ, ਤੁਹਾਡਾ ਪਰਿਵਾਰ ਚਲਾ ਗਿਆ?
ਹਾਂਜੀ, ਨਹੀਂ ਪਰਿਵਾਰ ਨਹੀਂ, ਸਾਡੇ ਨਾਲ ਦੇ ਵੀਰੇ ਦੀਆਂ ਸਿਸਟਰ ਵੀ ਚਲੇ ਗਈਆਂ, ਤਾਂ ਸਾਰਿਆਂ ਨੇ ਇਕੱਠੇ ਜਾਣਾ ਹੁੰਦਾ ਵਾ। ਤਾਂ ਪਹਿਲਾਂ ਬੱਸ ਫੁੱਲ ਹੋ ਜਾਂਦੀ ਆ, ਆਪਾਂ ਟਿਕਟ ਲਾ ਕੇ ਵੀ ਦਿੰਦੇ ਹਾਂ ਅਤੇ ਆਪਾਂ ਨੂੰ ਫਿਰ ਵੀ ਖੜ੍ਹ ਕੇ ਜਾਣਾ ਪੈਂਦਾ ਵਾ, ਅਤੇ ਇੰਨੀ ਭੀੜ ਭੜੱਕੇ ਤਾਂ ਜੀ ਔਖਾ ਵਾ। ਕਿਲੋਮੀਟਰ ਦਾ ਕਾਫੀ ਦੋ ਢਾਈ ਤਿੰਨ ਘੰਟੇ ਦਾ ਸਫ਼ਰ ਹੁੰਦਾ ਜੀ ਲੁਧਿਆਣੇ ਤੱਕ ਦਾ।
ਨਹੀਂ, ਜਿਹੜਾ ਫੈਸਲਾ ਜਿਹੜਾ ਪੰਜਾਬ ਰੋਡਵੇ ਨੇ ਕੀਤਾ ਕਿ ਬਵੰਜਾ ਸੀਟਾਂ ਤੇ ਬਵੰਜਾ ਯਾਤਰੀ ਬਹਿ ਸਕਦੇ ਆ,
ਫਿਰ ਬਾਕੀ ਭਰਾਵਾ ਉੱਧਰ ਕੈਮਰਾ ਮਾਰ ਕੇ ਦਿਖਾ ਦਿਓ, ਬਾਕੀ ਕਾਹਤੇ ਖੜ੍ਹੇ ਆ?
ਨਹੀਂ ਉਹ ਅਸੀਂ ਦਿਖਾ ਦਿੱਤਾ ਵਾ, ਪਰ ਹੁਣ ਤੁਹਾਡਾ ਕੀ ਕਹਿਣਾ ਇਹਨਾਂ ਚੀਜ਼ਾਂ ਨੂੰ?
ਕਿਉਂਕਿ ਕਿਤੇ ਨਾ ਕਿਤੇ ਸਵਾਰੀਆਂ ਨੂੰ ਵੀ ਦਿੱਕਤ ਪੈਂਦੀ ਆ। ਬਾਕੀ ਕੁੜੀਆਂ ਭੈਣਾਂ ਸਾਰੇ ਖੜ੍ਹੇ ਨੇ ਯਾਰ।
ਤੁਸੀਂ ਕਿੱਥੋਂ ਆਏ ਮੈਡਮ?
ਲੁਧਿਆਣੇ ਤੋਂ ਸਰ। ਮੈਂ ਰੋਜ਼ ਅਪ ਡਾਊਨ ਕਰਦੀ ਹਾਂ ਲੁਧਿਆਣਾ ਤੋਂ ਚੰਡੀਗੜ੍ਹ। ਇੱਥੇ ਮੇਰੀ ਇੰਟਰਨਸ਼ਿਪ ਹੈ ਇੱਥੇ ਮੇਰੀ ਇੰਟਰਨਸ਼ਿਪ ਹੈ ਮੈਂ ਰੋਜ਼ ਅਪ ਡਾਊਨ ਕਰਦੀ ਹਾਂ ਲੁਧਿਆਣਾ ਤੋਂ ਚੰਡੀਗੜ੍ਹ। ਸਵੇਰੇ ਸੱਤ ਵਜੇ ਮੈਂ ਬੱਸ ਦੇ ਵਿੱਚ ਬਹਿ ਜਾਂਦੀ ਹਾਂ ਅਤੇ ਉੱਥੋਂ ਮੈਂ ਸਿਰਫ ਇੰਨੀ ਜਲਦੀ ਇੰਟਰਨਸ਼ਿਪ ਤੋਂ ਸਿਰਫ ਚਾਰ ਵਜੇ ਛੁੱਟੀ ਇੰਨੀ ਜਲਦੀ ਕਰਕੇ ਆਉਂਦੀ ਹਾਂ ਕਿਤੇ ਮੇਰੀ ਬੱਸ ਨਾ ਲੇਟ ਹੋ ਜੇ। ਅਤੇ ਆਉਣ ਤੋਂ ਬਾਅਦ ਵੀ ਮੈਨੂੰ ਬੱਸ ਦੇ ਵਿੱਚ ਬੈਠਣ ਦੀ ਸੀਟ ਨਹੀਂ ਮਿਲਦੀ। ਲਗਾਤਾਰ ਮੈਂ ਤਿੰਨ ਚਾਰ ਦਿਨ ਖੜ੍ਹੇ ਹੋ ਕੇ ਹੀ ਗਈ ਹਾਂ। ਮੈਂ ਮੰਨਦੀ ਹਾਂ ਜਿਹੜਾ ਫੈਸਲਾ ਲਿਆ ਫਿਫਟੀ ਸਿਕਸ ਪੈਸੇਂਜਰਸ ਦਾ ਲੈ ਕੇ ਜਾਣਾ, ਉਹ ਸੇਫਟੀ ਲਈ ਲਿਆ ਵਾ, ਪਰ ਤੁਸੀਂ ਹੋਰਾਂ ਨੂੰ ਤਾਂ ਦੇਖੋ, ਬਾਕੀ ਕਿਵੇਂ ਜਾਣ? ਜੇ ਇੰਨਾ ਹੀ ਹੈ ਤੁਸੀਂ ਬੱਸਿਸ ਦੀ ਫੈਸਿਲਿਟੀਜ਼ ਵਧਾ ਦਿਓ।
ਪਰ ਇਹ ਜਿਹੜਾ ਫੈਸਲਾ ਲਿਆ ਵਾ ਪੰਜਾਬ ਰੋਡਵੇ ਦੀ ਜਿਹੜੀ ਯੂਨੀਅਨ ਹੈਗੀ ਆ ਨਾ, ਉਹਨਾਂ ਨੇ ਕਿਹਾ ਕਿ ਵੀ ਸਾਨੂੰ ਇਹ ਫੈਸਲਾ ਲੈਣਾ ਪੈਣਾ ਕਿਉਂਕਿ ਹਾਦਸੇ ਹੋਣ ਦਾ ਵੀ ਡਰ ਰਹਿੰਦਾ, ਕਿਉਂਕਿ ਫਿਰ ਜਦੋਂ ਜ਼ਿਆਦਾ ਬਿਠਾ ਲੈਂਦੇ ਆ ਬੱਸਾਂ ਦੇ ਵਿੱਚ, ਉਹ ਉਹ ਜ਼ਿਆਦਾ ਪੈਸੇਂਜਰ ਹੋ ਜਾਂਦੇ ਆ ਤਾਂ ਫਿਰ ਉਹਦੇ ਦਿੱਕਤ ਆਉਂਦੀ ਆ।
ਇਹ ਫੈਸਲਾ ਉਹਨਾਂ ਦਾ ਬਿਲਕੁਲ ਠੀਕ ਹੈ, ਮੈਂ ਉਹ ਫੈਸਲੇ ਦੇ ਹੱਕ ਦੇ ਵਿੱਚ ਆ, ਪਰ ਇਹ ਹੈ ਕਿ ਬੱਸਿਸ ਹੋਰ ਕਰਨ ਨਾ, ਹੋਰ ਬੱਸਿਸ ਤਾਂ ਸਾਨੂੰ ਪ੍ਰੋਵਾਈਡ ਕਰਨ ਵੀ ਸਾਨੂੰ ਤਾਂ ਨਾ ਖੱਜਲ ਖੁਆਰ ਹੋਣਾ ਪਵੇ। ਇੱਕ ਤਾਂ ਕੰਮ ਕਰਕੇ ਆਉਂਦੇ ਹਾਂ, ਉੱਪਰੋਂ ਘਰ ਜਾਣਾ ਹੁੰਦਾ ਵੀ ਨੌ ਨੌ ਦਸ ਦਸ ਵਜੇ ਰਾਤ ਨੂੰ ਘਰ ਪਹੁੰਚਦੇ ਹਾਂ। ਬੱਸਿਸ ਦੀ ਸਰਵਿਸ ਵਧਾਉਣ।
ਮੌਸਮ ਦਾ ਵੀ ਹੈਗਾ ਵਾ।
ਮੌਸਮ ਤਾਂ ਠੰਡਾ ਹੈ ਹੀ ਹੈ ਸਰ, ਉਹ ਤਾਂ ਠੰਡ ਚੱਲ ਹੀ ਰਹੀ ਹੈ।
ਸੋ ਨੌਜਵਾਨ ਕੀ ਕਹਿ ਰਹੇ ਨੇ ਤੁਸੀਂ ਉਹ ਵੀ ਸੁਣਿਆ, ਬਜ਼ੁਰਗ ਮਾਤਾ ਨੇ, ਗੱਲਬਾਤ ਕਰਦੇ ਆ। ਮਾਤਾ, ਕਦੋਂ ਦੇ ਖੜੇ ਹੋ ਇੱਥੇ ਬੱਸ ਦੀ ਵੇਟ ਕਰਦੇ ਪਏ ਹੋ?
दो घंटा हो गया वीरे ठाड़े।
ਜਾਣਾ ਕਿੱਥੇ ਤੁਸੀਂ?
हमें खमानो जाने है बरेली से, हमें अड़तीस साल हो गए खमानो रहा था, किराए से बैठे हैं। हमारे बेटी के सोलह वर्ष हो गए इलाज चलते, ये वोट भी पाते हैं। हमारे किसी ने आज तक एक कमरा भी बना के ना दे, आपसे सच कह रहे हैं।
ਹੁਣ ਹੁਣ ਇਹ ਕੀ ਕਹਿੰਦੇ ਆ ਬੱਸਾਂ ਵਾਲੇ, ਕੀ ਕਹਿੰਦੇ ਆ?
अरे कहते आ जाइए आ जाइए, रुक जाओ दूसरे पर।
ਨਹੀਂ, ਬੱਸਾਂ ਵਾਲੇ ਕੀ ਕਹਿੰਦੇ ਆ?
वे तो कहते दूसरे पर चले जाना है। अभी तो दो घंटे हो गए हमें ठाड़े।
ਆਧਾਰ ਕਾਰਡ ਚੱਲਦਾ?
हाँ चलता है, कोई कोई पैसे मांगते हम देते ना है पैसे।
ਬਾਈ ਜੀ, ਕਿਹੜੇ ਸ਼ਹਿਰ ਤੋਂ ਹੋ ਤੁਸੀਂ?
ਕਟਾਣੀ ਕਲਾਂ ਪਿੰਡ ਤੋਂ ਹੈ ਜੀ।
ਅੱਗੇ ਵੀ ਦਿੱਕਤ ਆਈ ਕਦੇ ਇਸ ਤਰ੍ਹਾਂ?
ਅੱਗੇ ਕਦੇ ਨਹੀਂ ਆਈ। ਹੁਣ ਜਦੋਂ ਤੋਂ ਇਹਨਾਂ ਨੇ ਕੀਤਾ ਸੀਗਾ ਲੇਡੀਜ਼ ਵਾਸਤੇ ਹੈ ਨਾ, ਫ੍ਰੀ ਵਾਸਤੇ, ਉਸ ਤੋਂ ਬਾਅਦ ਇਹਨਾਂ ਨੇ ਕਰਤਾ ਬਵੰਜਾ ਸੀਟਾਂ ਵਾਲਾ, ਉਸ ਤੋਂ ਦਿੱਕਤ ਆ ਰਹੀ ਆ। ਦਿੱਕਤ ਬਟ ਉਦੋਂ ਵੀ ਸੀਗੀ, ਕਿਉਂਕਿ ਉਦੋਂ ਸਾਰੀ ਲੇਡੀਜ਼ ਚੜ੍ਹ ਜਾਂਦੀ ਸੀ, ਜੈਂਟਸ ਨੂੰ ਤਾਂ ਨਾ ਸੀਟ ਮਿਲਦੀ ਸੀ, ਖੜ੍ਹ ਕੇ ਜਾਂਦੇ ਸੀਗੇ। ਹੁਣ ਜਿਹੜੀ ਅੱਜ ਦੀ ਪ੍ਰੋਬਲਮ ਆ ਉਹ ਇਹ ਆ ਵੀ ਜਿਹੜੇ ਬਵੰਜਾ ਸੀਟਾਂ ਕੀਤੀਆਂ ਨੇ, ਉਹਦੇ ਵਿੱਚ ਹੁਣ ਮੈਨੂੰ ਇੱਕ ਘੰਟੇ ਤੋਂ ਉੱਪਰ ਹੋ ਗਿਆ ਇੱਥੇ ਖੜ੍ਹੇ ਨੂੰ, ਅਤੇ ਦੋ ਤਿੰਨ ਬੱਸਾਂ ਦੇ ਵਿੱਚ ਮੈਂ ਚੜ੍ਹ ਕੇ ਉਤਰ ਗਿਆ।
ਠੀਕ ਹੈ, ਉਹ ਸੀਟਾਂ ਪਹਿਲਾਂ ਹੀ ਪੂਰੀਆਂ ਹੋ ਜਾਂਦੀਆਂ ਨੇ ਤੇ ਬਟ ਪੂਰੀ ਪ੍ਰੋਬਲਮ ਆ ਰਹੀ ਆ।
ਜਿਹੜੇ ਡਰਾਈਵਰ ਆ ਉਹ ਕਹਿ ਦਿੰਦੇ ਕਿ ਵੀ ਸੀਟਾਂ ਫੁੱਲ ਹੋ ਗਈਆਂ, ਹੁਣ ਤੁਸੀਂ ਖੜ੍ਹ ਵੀ ਨਹੀਂ ਸਕਦੇ।
ਨਹੀਂ, ਦੇਖੋ ਡਰਾਈਵਰ ਕੰਡਕਟਰ ਦੀ ਇਹਦੇ ਵਿੱਚ ਕੀ ਗਲਤੀ ਆ, ਜੋ ਗਵਰਨਮੈਂਟ ਦੀ ਉਹਨਾਂ ਨੂੰ ਹੋਣਗੇ।
ਨਹੀਂ, ਜਿਹੜਾ ਫੈਸਲਾ ਜਿਹੜਾ ਨਾ ਤੁਸੀਂ ਵੀ ਪੜ੍ਹਿਆ ਹੋਣਾ, ਪੰਜਾਬ ਰੋਡਵੇਜ਼ ਦੀ ਜਿਹੜੀ ਯੂਨੀਅਨ ਆ ਉਸਨੇ ਫੈਸਲਾ ਕੀਤਾ। ਇਹ ਜਿਹੜਾ ਰੋਡਵੇਜ਼ ਦਾ ਜਿਹੜਾ ਵੱਡਾ ਅਦਾਰਾ ਸਾਡਾ ਪੰਜਾਬ ਦਾ ਹੈਗਾ, ਉਹਦੇ ਵੱਲੋਂ ਫੈਸਲਾ ਨਹੀਂ ਲਿਆ ਗਿਆ।
ਓਕੇ,
ਜਿਹੜਾ ਯੂਨੀਅਨ ਆ ਨਾ, ਉਹਨਾਂ ਦਾ ਕਹਿਣਾ ਕਿ ਵੀ ਸਾਡੀ ਖੱਜਲ ਖੁਆਰੀ ਵੱਧਦੀ ਆ, ਕਈ ਵਾਰੀ ਤਾਂ ਅਸੀਂ ਟਿਕਟਾਂ ਕੱਟਣੀਆਂ ਵੀ ਰਹਿ ਜਾਂਦੀਆਂ ਸਾਡੀਆਂ, ਫਿਰ ਉਹਨਾਂ ਦੀ ਰਿਪੋਰਟਾਂ ਹੁੰਦੀਆਂ ਵਾ ਜਾਂ ਹਾਦਸੇ ਹੋਣ ਦੇ ਵੀ ਡਰ ਰਹਿੰਦੇ ਆ ਕਿ ਖਬਰਾਂ ਵੀ ਆਈਆਂ, ਉਹਨਾਂ ਨੇ ਇਹ ਕਹਿਣਾ।
ਰਿਪੋਰਟਰ ਸਾਹਿਬ ਬਿਲਕੁਲ ਸਹੀ ਆ ਇਹ। ਜਿਸ ਟਾਈਮ ਬੱਸ ਪੂਰੀ ਭਰੀ ਹੁੰਦੀ ਆ, ਦੇਖੋ ਡਰਾਈਵਰ ਨੇ ਗੱਡੀ ਚਲਾਉਣੀ ਆ, ਕੰਡਕਟਰ ਨੇ ਟਿਕਟਾਂ ਕੱਟਣੀਆਂ, ਉਹਨੂੰ ਗੱਡੀ ਦੇ ਵਿੱਚ ਘੁੰਮਣ 'ਚ ਵੀ ਦਿੱਕਤ ਆਉਂਦੀ ਆ।
ਹਾਂਜੀ,
ਦੂਜੀ ਗੱਲ, ਰੋਡ ਦੇ ਉੱਤੇ ਡਰਾਈਵਰ ਨੂੰ ਬ੍ਰੇਕ ਲਾਉਣੀ ਪੈਂਦੀ ਆ ਤਾਂ ਉਹਦੇ ਉੱਤੇ ਵੀ ਸਵਾਰੀਆਂ ਗਿਰਦੀਆਂ ਹੋਣਗੀਆਂ,
ਹੁੰਦੇ ਆ ਹਾਦਸੇ ਹੁੰਦੇ।
ਬਿਲਕੁਲ ਹੁੰਦੇ ਆ ਜੀ। ਉਹਦੇ ਵਿੱਚ ਇਹ ਆ ਵੀ ਜਿਹੜੀਆਂ ਇਹਨਾਂ ਨੇ ਬਵੰਜਾ ਦਾ ਕਰ ਤਾਂ ਦਿੱਤਾ, ਉਹਦੇ ਬਸ ਉਹਦੇ ਵਿੱਚ ਇਹ ਆ ਵੀ ਆਪਣੀਆਂ ਬੱਸਾਂ ਵਧਾਉਣ, ਕਿਉਂਕਿ ਕੁਝ ਸਮਾਂ ਪਹਿਲਾਂ ਆਪਾਂ ਨੇ ਦੇਖਿਆ ਸੀਗਾ ਬੱਸਾਂ ਦੇ ਵਿੱਚ ਲੇਡੀਜ਼ ਇਸ ਤਰ੍ਹਾਂ ਭੱਜਦੀਆਂ ਸੀ ਸਰਕਾਰੀ ਬੱਸ ਵੱਲ ਨੂੰ ਵੀ ਉਹਨਾਂ ਦੀਆਂ ਸੱਟ ਪੇਟ ਵੀ ਲੱਗਦੀ ਸੀ, ਲੱਤਾਂ ਬਾਹਾਂ ਵੀ ਟੁੱਟੀਆਂ ਹੋਣਗੀਆਂ,
ਬਿਲਕੁਲ,
ਠੀਕ ਹੈ ਨਾ। ਤੇ ਬਾਕੀ ਉਹਦੇ ਵਿੱਚ ਜੈਂਟਸ ਨੂੰ ਵੀ ਪੂਰੀ ਪ੍ਰੋਬਲਮ ਆਈ ਆ, ਕਿਉਂਕਿ ਉਹ ਸਰਕਾਰੀ ਬੱਸ ਦੇ ਵਿੱਚ ਚੜ੍ਹ ਨਹੀਂ ਸਕਦਾ,
ਸੀਟ ਹੀ ਨਹੀਂ ਮਿਲਦੀ।
ਸੀਟ ਨਹੀਂ ਮਿਲਦੀ।
ਸੋ ਤੁਸੀਂ ਦੇਖਿਆ ਕਿ ਹਰ ਇੱਕ ਵਿਅਕਤੀ ਜਿਹੜਾ ਆਪਣੇ ਘਰ ਜਾਣਾ ਚਾਹੁੰਦਾ ਹੈ, ਉਹ ਸਮੱਸਿਆ ਜਿਹੜੀ ਉਹਨਾਂ ਨੂੰ ਆਈ ਹੈ ਦਰਪੇਸ਼, ਉਸ ਦਾ ਸਾਹਮਣਾ ਕਰਦਾ ਪਿਆ ਹੈ। ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਸ਼ਹਿਰ ਤੋਂ ਤੁਸੀਂ ਤੇ ਕਦੋਂ ਕਦੇ ਖੜੇ ਹੋ ਇੱਥੇ?
ਨਛੱਤਰ ਸਿੰਘ, ਲੁਧਿਆਣੇ ਤੋਂ। ਮੈਨੂੰ ਹੋ ਗਿਆ ਘੰਟਾ ਡੇਢ ਘੰਟਾ।
ਅੱਛਾ, ਤੇ ਫਿਰ ਪਹੁੰਚੋਗੇ ਕਿਹੜੇ ਟਾਈਮ?
ਦੇਖੋ ਹੁਣ ਜਦੋਂ ਆਉਂਦੀ ਹੈ ਚੜ੍ਹ ਜਾਂਗੇ।
ਹੁਣ ਅਗਲੀ ਬੱਸ ਆਊਗੀ, ਜੇ ਚੌਥੀ ਬੱਸ ਆਊਗੀ, ਮੇਰੇ ਵੇਖਦੇ ਆ ਵੇਖਦੇ ਆ ਇਹ ਚੌਥੀ ਬੱਸ ਆਉਣੀ ਹੈ ਤੇ ਤਿੰਨ ਤਾਂ ਲੰਘ ਗਈਆਂ, ਤੇ ਫਿਰ ਕੀ ਸੋਚਿਆ ਵੀ ਕਿਵੇਂ ਚੜੋਗੇ? ਮੌਕਾ ਤਾਂ ਮਿਲਦਾ ਹੀ ਨਹੀਂਗਾ।
ਜੈਂਟਸ ਤਾਂ ਚੜ੍ਹ ਜਾਂਦੇ ਆ ਔਖੇ ਸੌਖੇ, ਲੇਡੀ ਨੂੰ ਬਹੁਤ ਔਖਾ, ਬਵੰਜਾ ਸੀਟ ਉਹਨਾਂ ਨੂੰ ਬਹੁਤ ਔਖਾ,
ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਔਖਾ, ਜਿਨ੍ਹਾਂ ਦੇ ਕੋਲੇ ਬੱਚੇ ਆ ਉਹਨਾਂ ਨੂੰ ਵੀ ਔਖਾ।
ਉਹ ਤਾਂ ਹੱਦ ਤੋਂ ਵੱਧ ਹੀ ਔਖੇ ਆ, ਕਿਉਂਕਿ ਬੱਚੇ ਬਹੁਤ ਔਖੇ ਆ ਬੱਸ 'ਚ ਲੈ ਕੇ ਜਾਣੇ, ਮਜਬੂਰੀਆਂ ਨੇ ਲੋਕਾਂ ਦੀਆਂ।
ਤੁਸੀਂ ਫੈਸਲਾ ਤਾਂ ਤੁਸੀਂ ਵੀ ਪੜ੍ਹ ਹੀ ਲਿਆ ਹੋਣਾ ਕਿ ਵੀ ਜਿਹੜਾ ਪੰਜਾਬ ਰੋਡਵੇਜ਼ ਯੂਨੀਅਨ ਆ ਉਹਨੇ ਫੈਸਲਾ ਕੀਤਾ ਕਿ ਬਵੰਜਾ ਸੀਟਾਂ ਹੈਗੀਆਂ ਤਾਂ ਬਵੰਜਾ ਯਾਤਰੀ ਬਹਿਣਗੇ, ਦੂਜਿਆਂ ਨੂੰ ਨਹੀਂ।
ਆਹੋ ਬੱਸਾਂ ਵਧਾ ਦਿਓ ਫਿਰ, ਜੇ ਤੁਸੀਂ ਇੱਦਾਂ ਕਰਨਾ ਬੱਸਾਂ ਵਧਾ ਦਿਓ। ਲੋਕ ਖੜ੍ਹੇ ਆ, ਲੋਕ ਪਰੇਸ਼ਾਨ ਹੁੰਦੇ ਆ, ਜਿਨ੍ਹਾਂ ਨੇ ਪੈਸੇ ਦੇ ਕੇ ਜਾਣਾ ਉਹ ਇੱਥੇ ਵੀ ਖਰਾਬ ਹੋ ਰਹੇ ਆ, ਤਿੰਨ ਘੰਟੇ ਚਾਰ ਘੰਟੇ ਖੜ੍ਹ ਕੇ। ਔਰ ਲੇਡੀਜ਼ ਨੂੰ ਬੜਾ ਔਖਾ, ਅੱਗੇ ਪਿੰਡਾਂ ਦੇ ਵਿੱਚ ਬੱਸਾਂ ਨਹੀਂ ਮਿਲਦੀਆਂ, ਹਨੇਰਾ ਹੋ ਜਾਂਦਾ, ਉਹ ਉਹਦਾ ਉਹਦੀ ਸਪੋਰਟ ਹੀ ਨਹੀਂ ਨਾ ਹੈਗੀ ਇਸ ਗੱਲ ਦੀ, ਉਹ ਉਹਨੂੰ ਬਹੁਤ ਔਖਾ। ਜਿਹੜੇ ਪੜ੍ਹਨ ਵਾਲੇ ਬੱਚੇ ਆ ਉਹ ਦੋ ਦੋ ਘੰਟੇ ਉਰੇ ਰਿਹਾਸਮੈਂਟ ਕੱਟਣਗੇ ਤਾਂ ਕਿੰਨਾ ਔਖਾ ਵਾ।
ਤੁਹਾਡਾ ਗੇੜਾ ਲੱਗਦਾ ਰਹਿੰਦਾ ਇੱਥੋਂ ਦਾ?
ਹਾਂ, ਮੇਰਾ ਲੱਗਦਾ ਰਹਿੰਦਾ ਹੈ। ਮੈਂ ਚਲੋ ਪੇਸ਼ੇ ਤੋਂ ਡਰਾਈਵਰ ਹਾਂ, ਮੈਂ ਥੋੜ੍ਹੀ ਜਿਹੀ ਔਖਿਆਉ ਘੱਟ ਮੰਨਦਾ ਹੈ ਨਾ, ਕਿਉਂਕਿ ਸਾਡਾ ਇਹ ਪੇਸ਼ਾ ਵਾ, ਮੈਂ ਵੀ ਬੱਸ ਡਰਾਈਵਰ ਹਾਂ। ਪਰ ਹੈ ਤਾਂ ਸਹੀ ਨਾ, ਅਸੀਂ ਜੇ ਡਰਾਈਵਰ ਹਾਂ ਇਹਦਾ ਮਤਲਬ ਇਹ ਥੋੜ੍ਹੀ ਕਿ ਸਾਨੂੰ ਥੋੜ੍ਹੀ ਜਿਹੀ ਸੌਖ ਲੱਗਦੀ ਹੈ ਜਾਂ ਅਸੀਂ ਚਲੋ ਸਟਾਫ ਆ ਜਾਣਦਾ ਅਸੀਂ ਚਲੇ ਜਾਵਾਂਗੇ, ਲੇਕਿਨ ਬਾਕੀ ਬੰਦੇ, ਇੱਕ ਬੰਦਾ ਡਰਾਈਵਰ ਦਸ ਬੰਦੇ ਡਰਾਈਵਰ ਹੋਣਗੇ, ਬਾਕੀ ਜਿਹੜੇ ਨੇ ਉਹ ਇੰਨੇ ਕਿਵੇਂ ਐਡਜਸਟ ਹੋਣਗੇ?
ਹਾਂ, ਜੇ ਫੈਸਲਾ ਹੈਗਾ ਚਲੋ ਕੋਈ ਨਾ, ਲੇਕਿਨ ਇਹ ਤੇ ਬੱਸਾਂ ਵਧਾ ਦੇਣ ਫਿਰ। ਹਾਂ, ਰਾਹਾਂ 'ਚ ਵੀ ਬੱਸਾਂ ਮਿਲਦੀਆਂ ਨੇ।
ਬਾਈ ਜੀ, ਤੁਸੀਂ ਵੀ ਯਾਤਰੀ ਹੋ?
ਹਾਂਜੀ ਹਾਂਜੀ।
ਕਿੱਥੇ ਜਾਣਾ ਤੁਸੀਂ?
ਲੁਧਿਆਣੇ ਜੀ।
ਕਦੋਂ ਕਦੇ ਖੜੇ ਹੋ ਤੁਸੀਂ?
ਹੋ ਗਿਆ ਅੱਧਾ ਘੰਟਾ ਜੀ ਖੜ੍ਹਿਆਂ ਨੂੰ, ਅੱਧਾ ਘੰਟਾ ਹੋ ਗਿਆ ਜੀ।
ਅੱਛਾ
ਹਾਂਜੀ, ਬੱਸ ਆਉਂਦੀ ਨਹੀਂ ਹੈਗੀ। ਬੱਸ ਜੇ ਆਉਂਦੀ ਵੀ ਤਾਂ ਭਰ ਜਾਂਦੀ ਆ, ਉਹ ਉਲਟਾ ਸਵਾਰੀਆਂ ਜ਼ਿਆਦਾ ਹੀ ਹੋ ਜਾਂਦੀਆਂ ਉਹਦੇ 'ਚ, ਜਗ੍ਹਾ ਹੀ ਨਹੀਂ ਹੁੰਦੀ ਹੈਗੀ ਜੀ ਜਾਣ ਨੂੰ। ਹੁਣ ਵੀ ਦੇਖ ਲਓ ਤੁਹਾਡੇ ਸਾਹਮਣੇ ਭਰ ਕੇ ਗਈ ਆ ਬੱਸ। ਬੱਸਾਂ ਹੁਣ ਲੱਗਦੀਆਂ ਨਹੀਂ, ਉਹ ਖੜ੍ਹੀਆਂ ਨੇ, ਕਹਿੰਦੇ ਟਾਈਮ ਨਾਲ ਲੱਗਣਗੀਆਂ, ਸਵਾ ਛੇ ਲੱਗੂਗੀ। ਹਾਂਜੀ ਹਾਂ, ਉਹ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ ਜੀ, ਸਵਾ ਛੇ ਕਹਿੰਦੇ ਲੱਗੂਗੀ ਜੀ।
ਅੱਛਾ, ਸਵਾ ਛੇ ਲੱਗੇਗੀ ਹੁਣ। ਹੁਣ ਕਿੰਨਾ ਟਾਈਮ ਹੋ ਗਿਆ? ਸਾਢੇ ਪੰਜ ਹੋਏ ਆ। ਅੱਛਾ,
ਹਾਂਜੀ ਹਾਂ, ਉਹ ਖੜ੍ਹਨਾ ਹੀ ਪੈਣਾ ਜੀ ਇੱਥੇ ਖੜ੍ਹਨਾ।
ਉਦੋਂ ਤੱਕ ਤਾਂ ਰਸ਼ ਹੋਰ ਵੀ ਵੱਧ ਜਾਣਾ।
ਬਹੁਤ ਬਹੁਤ ਰਸ਼ ਹੋ ਜਾਣਾ ਜੀ, ਬੱਸ 'ਚ ਆਉਣਾ ਹੀ ਨਹੀਂ ਹੈਗਾ ਜੀ। ਬੱਸਾਂ ਤਾਂ ਉਲਟ ਬਾਹਰ ਬ- ਲਮਕ ਕੇ ਹੀ ਜਾਣਗੇ ਬੰਦੇ ਜੀ।
ਤੁਸੀਂ ਤਾਂ ਮੁਲਾਜ਼ਮ ਲੱਗਦੇ ਹੋ ਕਿਸੇ ਮਹਿਕਮੇ 'ਚ?
ਨਹੀਂ, ਬਸ ਡੇਲੀ ਜਾਈ ਜਾਈਦਾ ਜੀ ਬਸ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹਾਂਜੀ।
ਸੋ ਤੁਸੀਂ ਦੇਖਿਆ ਕਿ ਜਿਹੜੇ ਯਾਤਰੀ ਨੇ ਉਹਨਾਂ ਦਾ ਕੀ ਕਹਿਣਾ ਹੈ। ਵੱਖ-ਵੱਖ ਤਰ੍ਹਾਂ ਦੇ ਹਰ ਇੱਕ ਦੇ ਜਿਹੜੇ ਹੈਗੇ ਨੇ ਪ੍ਰਤੀਕਰਮ ਨੇ, ਕੋਈ ਲੜਕੀ ਹੈ, ਕੋਈ ਲੜਕਾ ਹੈ, ਕੋਈ ਨੌਜਵਾਨ ਜਿਹੜੇ ਹੈਗੇ ਨੇ, ਬੱਚੇ ਨੇ, ਬਜ਼ੁਰਗ ਨੇ, ਸਾਰਿਆਂ ਦਾ ਵੱਖੋ ਵੱਖ ਪ੍ਰਤੀਕਰਮ ਹੈ। ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਜ਼ਿਆਦਾ ਦਿੱਕਤ ਹੋਰ ਵੀ ਹੋ ਜਾਂਦੀ ਹੈ ਜਦੋਂ ਉਹਨਾਂ ਨੇ ਘਰਾਂ ਨੂੰ ਵਾਪਸ ਜਾਣਾ ਹੁੰਦਾ। ਘਰਾਂ ਦੇ ਵਿੱਚ ਫਿਕਰਾਂ ਹੋ ਜਾਂਦੀਆਂ ਨੇ, ਸ਼ੁਰੂ ਕਰਨੀਆਂ ਕਰ ਦਿੰਦੇ ਨੇ ਲੋਕ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਮਾਤਾ ਪਿਤਾ ਨੇ, ਕਿ ਸਾਡੀ ਜਿਹੜੀ ਬੇਟੀ ਹੈ ਉਹ ਟਾਈਮ ਸਿਰ ਘਰੇ ਨਹੀਂ ਆਈ। ਸੋ ਤਮਾਮ ਤਰ੍ਹਾਂ ਦੇ ਜਿਹੜੀਆਂ ਮੁਸ਼ਕਲਾਂ ਨੇ ਉਹ ਇਹਨਾਂ ਲੋਕਾਂ ਨੂੰ ਆ ਰਹੀਆਂ ਨੇ। ਜਿਹੜਾ ਫੈਸਲਾ ਹੈਗਾ ਵਾ ਹੁਣ ਪੰਜਾਬ ਰੋਡਵੇ ਦੇ ਜਿਹੜੇ ਯੂਨੀਅਨ ਹੈਗੀ ਆ ਉਹਨਾਂ ਨੂੰ ਕੋਈ ਇੱਕ ਚੰਗਾ ਸੁਚੱਜਾ ਫੈਸਲਾ ਲੈਣਾ ਚਾਹੀਦਾ। ਜਿਹੜੇ ਵੀ ਉਹਨਾਂ ਦੇ ਗ੍ਰੀਵੀਐਂਸਸ ਹੈਗੇ ਨੇ ਉਹਨਾਂ ਦਾ ਨਿਪਟਾਰਾ ਵੱਡੀ ਅਥਾਰਟੀ ਦੇ ਨਾਲ ਬੈਠ ਕੇ ਹੀ ਇਸ ਦਾ ਕੀਤਾ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਬੱਸ ਦੇ ਵਿੱਚ ਵੀ ਇੱਕ ਵਾਰ ਆਪਾਂ ਨਿਗਾਹ ਮਾਰ ਲੈਂਦੇ ਹਾਂ। ਬੱਸ ਦੇ ਵਿੱਚ ਕੁਝ ਸਵਾਰੀਆਂ ਖੜੀਆਂ ਨੇ, ਉਹ ਕੁਛ ਕੁ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਵੀ ਉਹਨਾਂ ਨੂੰ ਬੈਠਣ ਦੀ ਇਜਾਜ਼ਤ ਦੇ ਦਿੱਤੀ ਗਈ। ਇਸ ਤੋਂ ਪਹਿਲਾਂ ਵੀ ਇੱਕ ਬੱਸ ਰਵਾਨਾ ਹੋਈ ਸੀ, ਉਸੇ ਦੇ ਵਿੱਚ ਵੀ ਅਸੀਂ ਦੇਖਿਆ ਕਿ ਕੁਝ ਕੁ ਬੰਦਿਆਂ ਨੂੰ ਬੈਠਣ ਦੀ, ਖੜਨ ਦੀ ਇਜਾਜ਼ਤ ਦਿੱਤੀ ਗਈ ਹੈ। ਤਾਂ ਉਸ ਤੋਂ ਬਾਅਦ ਜਿਹੜੀ ਹੈ ਬੱਸ ਦੇ ਜਿਹੜੇ ਸ਼ੀਸ਼ੇ ਨੇ, ਜਿਹੜੀਆਂ ਬਾਰੀਆਂ ਨੇ, ਉਹਨਾਂ ਨੂੰ ਲੌਕ ਕਰ ਲਿਆ ਜਾਂਦਾ ਹੈ। ਜਿਵੇਂ ਕਿ ਹੁਣ ਤੁਸੀਂ ਦੇਖ ਸਕਦੇ ਹੋ ਕਿ ਵੀ ਇਹਨਾਂ ਬਾਰੀਆਂ ਦੇ ਜਿਹੜਾ ਫਰੰਟ ਡੋਰ ਹੈਗਾ ਉਹਨੂੰ ਵੀ ਬੰਦ ਕੀਤਾ ਗਿਆ। ਜਿਹੜੇ ਹੁਣ ਦੇਖੋ ਇਹ ਲੜਕੀ ਉਤਰੀ ਹੈ, ਇਸ ਨੂੰ ਹੋ ਸਕਦਾ ਕਿ ਵੀ ਫੀਲ ਹੋਇਆ ਹੋਵੇ ਕਿ ਵੀ ਇੰਨੀ ਜਿਹੜਾ ਸਫ਼ਰ ਹੈਗਾ ਉਹ ਖੜ ਕੇ ਨਹੀਂ ਕਰ ਸਕਦੀ, ਤਾਂ ਚਲੋ ਇਹ ਥੱਲੇ ਉਤਰੇ ਆਈ ਆ। ਕੰਡਕਟਰ ਸਾਹਿਬ, ਕਿੰਨੇ ਦਿਨ ਚੱਲੂਗਾ ਕੰਮ?
ਸਰ, ਜਦੋਂ ਤੱਕ ਹੁਕਮ ਹੈ ਸਰਕਾਰਾਂ ਦਾ ਹੁਕਮ ਜਿੰਨਾ ਚਿਰ।
ਕਰ ਰਹੇ ਹੋ ਕੋਆਪਰੇਟ? ਫਿਰ ਵੀ ਤਾਂ ਕਰਦੇ ਹੀ ਪਏ ਮਾੜਾ ਮੋਟਾ।
ਬਿਲਕੁਲ ਸਰ, ਬਿਠਾ ਰਹੇ ਹਾਂ ਆਪਾਂ।
ਹੂੰ ਦਿੱਕਤ ਬਹੁਤ ਆ ਰਹੀ ਹੈ ਲੋਕਾਂ ਨੂੰ।
ਦਿੱਕਤ ਸਰ ਸਾਨੂੰ ਵੀ ਹੈ ਸਰ, ਕੀ ਕਰੀਏ, ਮਜਬੂਰੀ ਹੈ।
ਹੂੰ ਵੱਡਾ ਕਾਰਨ ਦੱਸ ਦਿਓ।
ਸਰ, ਹਾਦਸੇ ਹੁੰਦੇ ਨੇ, ਦੇਖੋ ਕੋਈ ਜਾਨੀ ਮਾਲੀ ਨੁਕਸਾਨ ਸਾਨੂੰ ਵੀ ਝੱਲਣਾ ਪੈਂਦਾ ਹੈ, ਠੀਕ ਹੈ ਨਾ ਜੀ?
ਤੇ ਠੇਕੇ ਤੇ ਹੋ ਤੁਸੀਂ?
ਹਾਂਜੀ, ਮੈਂ ਆਊਟਸੋਰਸ ਤੇ ਹਾਂ ਸਰ।
ਫਿਰ ਰਿਪੋਰਟਾਂ ਵੀ ਨਾਲ ਨਾਲ ਹੁੰਦੀਆਂ ਜੇ ਟਿਕਟ ਰਹਿ ਗਈ ਕੋਈ?
ਸਭ ਕੁਝ ਹੁੰਦਾ ਸਰ। ਜੇ ਹੁਣ ਸਵਾਰੀ ਸੌ ਚੜ੍ਹ ਜੇ, ਕੋਈ ਸਵਾਰੀ ਰਹਿ ਗਈ, ਕਿਉਂਕਿ ਸਵਾਰੀ ਦਾ ਆਧਾਰ ਕਾਰਡ ਨਹੀਂ ਹੁੰਦੀ, ਪੈਸੇ ਕਿੱਥੋਂ ਦੂ?
ਹੂੰ ਹੂੰ ਅੱਗੇ ਵਾਲਾ ਜਿਹੜੀ ਬਾਰੀ ਆ ਉਹ ਵੀ ਬੰਦ ਹੈ, ਪਿੱਛੇ ਵਾਲੀ ਵੀ ਬਾਰੀ ਬੰਦ ਹੈ। ਪਰ ਹੁਣ ਜਿਹੜੀ ਅਗਲੀ ਬੱਸ ਆਊਗੀ, ਜੇਕਰ ਅਸੀਂ ਗੱਲ ਕਰੀਏ ਤਾਂ ਸਾਨੂੰ ਵੀ ਇੱਥੇ ਘੱਟੋ ਘੱਟ ਅੱਧਾ ਪੌਣਾ ਘੰਟਾ ਹੋ ਗਿਆ ਖੜਿਆਂ ਨੂੰ, ਤਾਂ ਜਿਹੜੀਆਂ ਸਵਾਰੀਆਂ ਹੈਗੀਆਂ ਨੇ ਉਹ ਲਗਾਤਾਰ ਖੱਜਲ ਖੁਆਰ ਹੁੰਦੀਆਂ ਪਈਆਂ ਨੇ। ਪਹਿਲਾਂ ਬੱਸ ਰਵਾਨਾ ਹੁੰਦੀ ਹੈ, ਜਿਨ੍ਹਾਂ ਨੂੰ ਬਿਠਾਉਣ ਦੀ ਆਗਿਆ ਦੇ ਦਿੱਤੀ ਜਾਂਦੀ ਹੈ, ਬੈਠਣ ਦੀ ਜਗ੍ਹਾ ਮਿਲ ਜਾਂਦੀ ਹੈ, ਚਲੇ ਜਾਂਦੇ ਨੇ। ਉਸ ਤੋਂ ਬਾਅਦ ਫਿਰ ਅਗਲੀ ਬੱਸ ਇਹ ਆਈ ਹੈ, ਤਾਂ ਹਾਲੇ ਵੀ ਜਿਹੜੀਆਂ ਸਵਾਰੀਆਂ ਨੇ ਤੁਹਾਨੂੰ ਨਿਗਾਹ ਮਰਵਾ ਦਿੰਦੇ ਆ। ਆਹ ਸਵਾਰੀਆਂ ਜਿਹੜੀਆਂ ਹੈਗੀਆਂ ਨੇ ਆਹ ਸਵਾਰੀਆਂ ਜਿਹੜੀਆਂ ਹਾਲੇ ਵੀ ਖੜੀਆਂ ਨੇ। ਜਦੋਂ ਉਹਨੂੰ ਅਗਲੀ ਬੱਸ ਲੱਗਣੀ ਹੈ, ਤੀਸਰੀ ਬੱਸ ਲੱਗਣੀ ਹੈ, ਤਾਂ ਉਸ ਤੋਂ ਉਸੇ ਸਮੇਂ ਦੇ ਦਰਮਿਆਨ ਇੱਥੇ ਇੰਨੀ ਹੀ ਭੀੜ ਹੋਰ ਹੋ ਜਾਵੇਗੀ ਤੇ ਫਿਰ ਉਸ ਤੋਂ ਬਾਅਦ ਫਿਰ ਉਹੀ ਸਿਲਸਿਲਾ ਸ਼ੁਰੂ ਹੋ ਜਾਂਦਾ। ਜਦੋਂ ਬੱਸ ਆਉਂਦੀ ਹੈ ਤਾਂ ਲੋਕ ਬੱਸ ਨੂੰ ਇਸ ਤਰ੍ਹਾਂ ਚਿੰਬੜਨਾ ਸ਼ੁਰੂ ਹੋ ਜਾਂਦੇ ਨੇ ਜਿਵੇਂ ਕੀੜੀਆਂ ਜਾਂ ਕਹਿ ਲਈਏ ਕੁਛ ਕੀੜੇ ਜਿਹੜੇ ਹੁੰਦੇ ਨੇ ਉਹ ਕਿਸੇ ਮਿੱਠੇ ਨੂੰ ਚਿੰਬੜਨਾ ਸ਼ੁਰੂ ਹੋ ਜਾਂਦੇ ਨੇ। ਪਰ ਉਸ ਦੇ ਵਿੱਚ ਵੀ ਇੱਕ ਵੱਡੀ ਗੱਲ ਹੈ ਕਿ ਹਾਦਸਾ ਹੋਣ ਦੇ ਆਸਾਰ ਹੁੰਦੇ ਨੇ। ਗੱਡੀ ਵਾਪਸ ਹੁੰਦੀ ਹੈ, ਬੈਕ ਮੁੜਦੀ ਹੈ, ਤਾਂ ਕਿਸੇ ਦਾ ਪੈਰ ਵੀ ਮਿੱਧਿਆ ਜਾ ਸਕਦਾ ਹੈ, ਬਜ਼ੁਰਗ ਹੈ, ਬੱਚੇ ਹੈ, ਤਾਂ ਕੋਈ ਵੱਡਾ ਹਾਦਸਾ ਵੀ ਹੋ ਸਕਦਾ। ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਹੁਣ ਅਗਲਾ ਫੈਸਲਾ ਜਿਹੜਾ ਹੈਗਾ ਵਾ, ਪੰਜਾਬ ਰੋਡਵੇਜ ਨੂੰ ਜਿਹੜੀ ਯੂਨੀਅਨ ਹੈਗੀ ਆ ਉਸ ਨੂੰ ਵਧੀਆ ਫੈਸਲਾ ਲੈਣਾ ਚਾਹੀਦਾ ਤਾਂ ਜੋ ਜਿਹੜੇ ਲੋਕ ਨੇ, ਜਿਹੜੇ ਬਜ਼ੁਰਗ ਨੇ, ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਵੀ ਪੰਜਾਬ ਰੋਡਵੇਜ਼ ਦੇ ਜਿਹੜੇ ਜੀਐਮ ਸਾਹਿਬ ਨੇ ਉਹਨਾਂ ਦੇ ਨਾਲ ਵੀ ਮੇਰੀ ਗੱਲ ਹੋਈ ਹੈ, ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਤਾਂ ਜ਼ਰੂਰ ਕੀਤਾ ਹੈ ਕਿ ਇੱਕ ਮੀਟਿੰਗ ਹੋਵੇਗੀ ਦੋਨਾਂ ਧਿਰਾਂ ਦੇ ਵਿੱਚ, ਜਿਹੜੀ ਯੂਨੀਅਨ ਹੈ ਤੇ ਜਿਹੜੇ ਅਦਾਰੇ ਦੇ ਮੁਖੀ ਹੈਗੇ ਨੇ, ਜਿਹੜੇ ਵੱਡੇ ਅਫਸਰ ਹੈਗੇ ਨੇ, ਉਹਨਾਂ ਦੇ ਨਾਲ ਮੀਟਿੰਗ ਹੋਵੇਗੀ ਤਾਂ ਜੋ ਜਿਹੜਾ ਗ੍ਰੀਵੀਐਂਸਸ ਜਿਹੜੇ ਚੱਲਦੇ ਪਏ ਨੇ ਇਹਨਾਂ ਦਾ ਨਿਪਟਾਰਾ ਕੀਤਾ ਜਾ ਸਕੇ। ਪਰ ਇਹ ਨਿਪਟਾਰਾ ਕਦੋਂ ਹੋਵੇਗਾ, ਇੱਕ ਬਹੁਤ ਵੱਡਾ ਸਵਾਲ ਹੈ। ਤੁਸੀਂ ਬਣੇ ਰਹੋ Jagbani ਪੰਜਾਬ ਕੇਸਰੀ ਟੀਵੀ ਦੇ ਨਾਲ, ਮੇਰੇ ਨਾਲ ਕੈਮਰਾ ਪਰਸਨ ਰਜਤ ਕੁਮਾਰ।